ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਜੀਤ ਸਿੰਘ ਤੇ ਇਹ ਵੀਰ ਮੇਰਾ ਛੋਟਾ ਸੁਖਜਿੰਦਰ ਸਿੰਘ। ਤੇ ਸਤਿਗੁਰ ਦੀ ਕਿਰਪਾ ਹੋਈ ਆ, ਅੱਜ ਆ ਜੀ 24 ਤਰੀਕ, 24, ਅੱਜ 24 ਤਰੀਕ ਆ ਜੀ। ਤੇ ਮਹਾਰਾਜ ਨੇ ਆਪਾਂ ਨੂੰ ਸੱਦਿਆ Anandpur sahib. ਸੋ ਹੋਲਾ ਮਹੱਲੇ ਦਾ ਮੇਲਾ ਵੀ ਚੱਲ ਰਿਹਾ ਆ, ਸੋ ਦਰਸ਼ਨ ਮੇਲੇ ਕਰਨ ਜਾ ਰਹੇ ਆ। ਤੇ ਮੌਸਮ ਤੁਸੀਂ ਦੇਖ ਹੀ ਰਹੇ, ਬੱਦਲ ਹੋਇਆ ਆ ਤੇ ਆਪਾਂ ਬੰਗਿਆਂ ਦੇ ਬਿਲਕੁਲ ਬਾਹਰ ਖੜੇ ਆ ਤੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ Anandpur sahib ਜਾ ਰਹੀਆਂ ਹੋਲੇ ਮਹੱਲੇ ਤੇ। ਤੇ ਤੁਹਾਨੂੰ ਇਦਾਂ ਦੀ ਇੱਕ ਸੰਗਤ ਜਿਹੜੀ ਪੈਦਲ ਜਾ ਰਹੀ ਆ, ਉਹਦੇ ਕਰਾਉਂਦੇ ਆ ਦਰਸ਼ਨ ਸਭ ਤੋਂ ਪਹਿਲਾਂ, ਫਿਰ ਆਪਾਂ ਅੱਗੇ ਵਧਾਂਗੇ। ਠੀਕ ਹੈ ਜੀ ਸੁਖਜਿੰਦਰ ਸਿੰਘ ਜੀ?
ਠੀਕ ਹੈ ਜੀ, ਠੀਕ ਹੈ।
ਤੇ ਆਪਾਂ ਵੀ ਦਰਸ਼ਨ ਮੇਲੇ ਕਰਦੇ ਆ ਸੰਗਤਾਂ ਦੇ। ਸੋ ਉਹ ਸੰਗਤਾਂ ਆ ਰਹੀਆਂ ਜੀ ਪੈਦਲ, ਦੇਖੋ ਸੰਗਤਾਂ ਤੁਰੀਆਂ ਹੋਈਆਂ ਆ ਤੇ ਨਾਲ ਨਿਸ਼ਾਨ ਸਾਹਿਬ, nihang Singh ਬਾਣੇ ਦੇ ਵਿੱਚ ਨੇ, ਪੂਰੇ ਦਰਸ਼ਨੀ ਸਿੰਘ ਨੇ, ਉਹਨਾਂ ਕੋਲ ਨਿਸ਼ਾਨ ਸਾਹਿਬ ਆ ਤੇ ਪੈਦਲ ਸੰਗਤਾਂ ਆ ਰਹੀਆਂ ਨੰਗੇ ਪੈਰ ਆ। ਤੇ ਨੇੜੇ ਆਉਂਦੇ ਆ, ਤੁਹਾਨੂੰ ਦਿਖਾਉਂਦੇ ਆ, ਸੰਗਤਾਂ ਦੇ ਕਰਾਉਂਦੇ ਆ ਦਰਸ਼ਨ। ਕਿੰਨਾ ਪਿਆਰ ਆ guru Gobind Singh ਮਹਾਰਾਜ ਦੇ ਨਾਲ ਕਿ ਸੰਗਤਾਂ ਪੈਦਲ ਜਾਂਦੀਆਂ ਆ, ਨਾਮ ਸਿਮਰਨ ਕਰਦੀਆਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀਆਂ ਹੋਈਆਂ ਸੰਗਤਾਂ Anandpur sahib ਵੱਲ ਨੂੰ ਵੱਧ ਰਹੀਆਂ ਜੀ। ਇਹ ਪੈਦਲ Yatra ਚੱਲੀ ਹੋਈ ਜੀ ਅਜਨਾਲੇ ਤੋਂ ਸ੍ਰੀ Anandpur sahib ਤੱਕ। ਛੋਟੀ ਜਿਹੀ ਪਾਲਕੀ ਸਜਾਈ ਹੋਈ ਹੈ ਰੇਹੜੀ ਦੇ ਵਿੱਚ ਸੰਗਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਸੋ ਇਹ ਸੰਗਤਾਂ ਦੇਖੋ ਜਾ ਰਹੀਆਂ ਜੀ Anandpur sahib ਨੂੰ ਪੈਦਲ। ਇਹ ਸੰਗਤਾਂ ਅਜਨਾਲੇ ਸ਼ਹਿਰ ਤੋਂ ਚੱਲੀਆਂ ਹੋਈਆਂ ਸ੍ਰੀ Anandpur sahib ਨੂੰ ਜੀ। ਧੰਨ ਆ ਜੀ ਇਹੋ ਜਿਹੀਆਂ ਸੰਗਤਾਂ ਜਿਹੜਾ ਇੰਨਾ ਪਿਆਰ ਰੱਖਦੀਆਂ ਗੁਰੂ ਸਾਹਿਬ ਦੇ ਲਈ। ਸੋ ਆਪਾਂ ਵੱਧਦੇ ਅੱਗੇ, ਇਸੇ ਤਰ੍ਹਾਂ ਹੋਰ ਸੰਗਤਾਂ ਦੇ ਦਰਸ਼ਨ ਮੇਲੇ ਕਰਦੇ ਤੁਹਾਨੂੰ ਲੈ ਕੇ ਚੱਲਦੇ Anandpur sahib ਜੀ। ਸੰਗਤ ਜੀ, ਆਪਾਂ ਗੜ੍ਹਸ਼ੰਕਰ ਤੋਂ ਅੱਗੇ ਆ ਗਏ ਆ ਤੇ ਬਹੁਤ ਸਾਰੇ ਲੰਗਰ ਲੱਗੇ ਹੋਏ ਆ ਜਗ੍ਹਾ ਜਗ੍ਹਾ ਤੇ। ਫਰੂਟ ਚਾਟ ਦਾ ਲੰਗਰ ਲੱਗਾ ਹੋਇਆ ਆ ਤੇ ਸੰਗਤਾਂ ਛਕ ਰਹੀਆਂ ਆ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਦੂਰ ਦੂਰ ਤੱਕ ਸੰਗਤ ਗੱਡੀਆਂ 'ਚ, ਟਰੈਕਟਰ ਟਰਾਲੀਆਂ ਤੇ ਸਜ ਕੇ, ਪੈਦਲ, ਮੋਟਰਸਾਈਕਲਾਂ ਤੇ, ਜਿਹੜਾ ਵੀ ਉਹਨਾਂ ਕੋਲ ਵਾਹੀਕਲ ਹੈਗਾ ਆ, ਪਹੁੰਚ ਰਹੀਆਂ ਸ਼੍ਰੀ Anandpur sahib. ਸੋ ਇਹ ਮਾਹੌਲ ਆ ਜੀ Anandpur sahib ਦੇ ਮੇਲੇ ਦਾ, holla mohlla Anandpur Sahib.
ਗਾੜੀ ਠੰਡੇ ਹੈਗੇ ਆ, ਗਾੜੀ ਠੰਡੇ ਵੀ ਹੈਗੇ ਆ।
ਸੋ ਇੱਧਰ ਨੌਜਵਾਨ ਡੂਨਿਆਂ ਵਿੱਚ ਪਾਈ ਜਾਂਦੀ ਫਰੂਟ ਚਾਟ ਤੇ ਸੰਗਤਾਂ ਛਕ ਰਹੀਆਂ ਆ।
ਨਾਲੋਂ ਨਾਲ ਤਿਆਰੀਆਂ ਚੱਲ ਰਹੀਆਂ ਜੀ। ਇਹ ਪਪੀਤੇ ਕੱਟੇ ਜਾ ਰਹੇ ਆ, ਸੇਬ ਕੱਟੇ ਜਾ ਰਹੇ ਆ, ਨਾਲ ਕੇਲੇ ਕੱਟੇ, ਸਾਰੇ ਸੇਵਾਦਾਰ ਲੱਗੇ ਹੋਏ ਆ ਸੰਗਤਾਂ ਦੀ ਸੇਵਾ 'ਚ। ਆ ਬਾਈ ਦੀ ਸਪੀਡ ਚੈੱਕ ਕਰੋ ਜੀ ਇਹਦਾ ਡੂਨੇ ਖੇਡਣ ਦੀ।
ਜਮਸ਼ੇਰੀਆ ਨਾ ਭਾਜੀ।
ਹਾਂਜੀ ਹਾਂਜੀ। ਲਓ ਜੀ, ਇਹ ਚਾਟ ਦਾ ਜਿਹੜਾ ਲੰਗਰ ਲੱਗਾ ਆ, ਇਹ ਪਿੰਡ ਕੂਕੋਵਾਲ ਵਾਲਾ ਵੱਲੋਂ ਲੱਗਾ ਆ ਸੰਗਤਾਂ ਵੱਲੋਂ। ਹੋਰ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ ਜੀ।
ਬਹੁਤ ਬਹੁਤ ਹੋਲੇ ਮਹੱਲੇ ਦੀਆਂ ਵਧਾਈਆਂ ਜੀ।
ਬਾਬਾ ਜੀ, ਕਿੰਨੇ ਚਿਰ ਤੋਂ ਲਾਉਂਦੇ ਲੰਗਰ ਇਹ?
ਇਹ 13 ਸਾਲ ਹੋ ਗਏ ਜੀ।
ਅੱਛਾ, ਫਰੂਟ ਦਾ ਹੀ ਲਾਉਂਦੇ?
ਫਰੂਟ ਦੇ ਲਾਉਂਦੇ ਜੀ। ਮਹਾਰਾਜ ਨੇ ਉਹਨੂੰ ਅਕਾਲ ਪੁਰਖ ਨੇ ਕਿਰਪਾ ਕੀਤੀ ਤੇ ਇਹ ਲਾਈਦਾ ਜੀ।
ਕੀ ਬਾਤ ਹੈ, ਬਹੁਤ ਵਧੀਆ ਜੀ। ਹੋਰ ਸਭ ਚੜ੍ਹਦੀ ਕਲਾ ਜੀ?
ਮਹਾਰਾਜ ਦੀ ਚੜ੍ਹਦੀ ਕਲਾ, ਉਸ ਅਕਾਲ ਪੁਰਖ ਦੀ ਚੜ੍ਹਦੀ ਕਲਾ ਜੀ।
ਠੀਕ ਹੈ ਬਾਬਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਵੀ ਛਕਣ ਲੱਗੇ ਆ। ਸਿੰਘ ਸਾਹਿਬ ਦੀ ਡਿਮਾਂਡ ਸੀਗੀ, ਕਹਿੰਦੇ ਆਪਾਂ ਵੀ ਛਕ ਕੇ ਜਾਣੀ ਆ ਫਰੂਟ ਚਾਟ, ਸੋ ਆਪਾਂ ਵੀ ਛਕ ਲਈਏ ਪਹਿਲਾਂ। ਹਾਂਜੀ।
ਬਾਬਾ ਜੀ ਦਾ ਲੰਗਰ ਛਕਣਾ ਚਾਹੀਦਾ।
ਹਾਂ, ਛਕਣਾ ਚਾਹੀਦਾ, ਨਾਲ ਤਾਕਤਵਰ ਚੀਜ਼ਾਂ ਖਾਣੀਆਂ ਚਾਹੀਦੀਆਂ ਸਿੰਘਾਂ ਲਈ ਇਹੀ ਗਾ। ਹਾਂ ਠੀਕ ਹੈ ਜੀ, ਛਕ ਲਈਏ, ਫਿਰ ਆਪਾਂ ਵੱਧਦੇ ਅੱਗੇ ਵੱਲ ਨੂੰ। ਤੇ ਸੰਗਤਾਂ ਦਾ ਇਕੱਠ ਤੁਸੀਂ ਦੇਖ ਹੀ ਸਕਦੇ ਆ। ਹੈਲੋ, ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਆ?
ਜਲੰਧਰ ਤੋਂ।
ਅਸੀਂ ਵੀ ਜਲੰਧਰ ਤੋਂ ਆਏ ਆ। ਜਲੰਧਰ ਤੋਂ ਕਿੱਥੋਂ ਆਏ ਆ?
Model town dairy.
ਅਸੀਂ ਜਮਸ਼ੇਰ ਤੋਂ ਆਏ ਆ, ਬਿਲਕੁਲ ਨਾਲ ਮਾਡਲ ਟਾਊਨ ਦੇ। ਪਤਾ ਜਮਸ਼ੇਰ ਦਾ? ਮਾਡਲ ਟਾਊਨ ਦੇ ਵਿੱਚ ਕਿਹੜੀ ਗਲੀ ਚੋਂ ਆਏ ਆ ਦੱਸ?
ਮਾਡਲ ਟਾਊਨ ਡੇਰੀ ਫਸਟ ਗਲੀ।
ਹੈਂ?
ਡੇਰੀਆਂ ਤੋਂ।
ਡੇਰੀ ਕੰਪਲੈਕਸ ਵਿੱਚੋਂ, ਉਹ ਤਾਂ ਜਮਸ਼ੇਰ ਦੇ ਨਾਲ ਹੀ ਬਿਲਕੁਲ। ਹੋਰ ਕੀ ਨਾਂ ਆਪਣਾ?
ਓਂਕਾਰ ਸਿੰਘ।
ਹੈ?
ਓਂਕਾਰ ਸਿੰਘ।
ਓਂਕਾਰ ਸਿੰਘ। ਤੇ ਤੁਹਾਡਾ?
ਗੁਰਕੀਰਤ ਸਿੰਘ।
ਠੀਕ ਆ, ਹੁਣ ਚੈਨਲ ਸਬਸਕ੍ਰਾਈਬ ਕਰੂੰਗਾ ਜਾ ਕੇ ਪੱਕਾ? ਠੀਕ ਆ। ਕਿਤੇ ਜਾ ਕਿੱਥੇ ਰਹੇ ਆ?
ਹੋਲੇ ਮਹੱਲੇ ਤੇ ਹੈ guru Gobind Singh ਮਹਾਰਾਜ ਕੋ। ਚਲੋ ਜਾ ਕੇ ਹੁਣ ਚੈਨਲ ਸਬਸਕ੍ਰਾਈਬ ਕਰਨਾ, ਠੀਕ ਆ। ਸੋ ਗੜ੍ਹਸ਼ੰਕਰ ਤੋਂ ਅੱਗੇ ਆਪਾਂ ਨੂੰ ਇਸ ਤਰ੍ਹਾਂ ਸੰਗਤਾਂ ਦਾ ਇਕੱਠ ਮਿਲਣਾ ਆ। ਰੋਡ ਇਸੇ ਤਰ੍ਹਾਂ ਹੀ ਜਿੱਦਾਂ ਸੰਗਤਾਂ ਜਾ ਰਹੀਆਂ ਭਰਿਆ ਹੀ ਮਿਲਣਾ ਆਪਾਂ ਨੂੰ। ਤੇ ਤੁਹਾਨੂੰ ਕਰਾਉਂਦੇ ਆ ਗਾਂਹ ਦੇ ਦਰਸ਼ਨ, ਚੱਲਦੇ Anandpur sahib ਵੱਲ ਨੂੰ। ਸੋ ਆਪਾਂ ਨਾ Anandpur sahib ਜਾ ਰਹੇ ਸੀਗੇ, ਤੁਹਾਨੂੰ ਦੱਸਿਆ ਪਹਿਲਾਂ ਵੀ, ਤੇ ਆਹ ਬਾਈ ਹੁਣੀ ਸਾਨੂੰ ਮਿਲੇ, ਇਹਨਾਂ ਦਾ ਬਾਈਕ ਹੋ ਗਿਆ ਪੈਂਚਰ। ਆਹ ਖੜਾ ਜੀ, ਆਹ ਦੇਖੋ। ਭਾਜੀ ਆਪਾਂ ਕਿੱਥੋਂ ਆਏ ਜੀ?
ਮੈਂ ਫਗਵਾੜੇ ਤੋਂ ਆਇਆ ਜੀ, ਸਰਾਫਾ ਬਾਜ਼ਾਰ ਕੋਲ ਮੇਰਾ ਘਰ ਆ ਜੀ, 70 ਸਾਲ ਤੋਂ ਉੱਥੇ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਕੁਲਵਿੰਦਰ ਸਿੰਘ ਮੇਰਾ ਨਾਮ ਆ। ਆ ਬਾਬੇ ਘਰ ਦਰਸ਼ਨ ਕਰਨ ਚੱਲਾ ਸੀਗਾ ਮੈਂ ਬਾਈਕ ਤੇ ਇਕੱਲਾ ਹੀ।
ਕਿਉਂਕਿ ਬਾਈ ਹੁਣ ਕੱਲ੍ਹ ਸੱਟ ਲੱਗ ਗਈ, ਨਾਲ ਹੋ ਗਿਆ ਪੈਂਚਰ, ਤੇ ਆਪਾਂ ਬਾਈ ਨੂੰ ਲੈ ਕੇ ਚੱਲਦੇ ਪੈਂਚਰ ਲਵਾਉਂਦੇ ਇਹਨਾਂ ਦੀ ਗੱਡੀ ਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਲਓ ਜੀ, ਜਿਹੜੀ ਹੁਣੀ 2 ਮਿੰਟ ਪਹਿਲਾਂ ਵੀਡੀਓ ਪਾਈ ਸੀ, ਆ ਸਿੰਘ ਵਿਚਾਰੇ ਸਾਰੇ ਆ ਦੇਖੋ ਇਕੱਠੇ ਹੋ ਕੇ ਸਾਰਾ ਮੇਰਾ ਬਾਈਕ ਇਹਨਾਂ ਨੇ ਚੜਾਇਆ ਉੱਤੇ, ਤੇ ਆ ਹੁਣ ਚੱਲਿਆ ਜੀ ਪੈਂਚਰ ਲੱਗਣ, ਬਾਬੇ ਦੇ ਦਰਸ਼ਨ ਕਰਨ ਚੱਲਿਆ ਜੀ।
ਤੇ ਲਓ ਆਹ ਅੰਕਲ ਜੀ ਹੁਣੀ ਮੰਨਿਆ ਜੀ, ਇਹਨਾਂ ਦੀ ਬਦੌਲਤ ਇਹ ਚੱਲਾ ਆ ਮੋਟਰਸਾਈਕਲ ਪੈਂਚਰ ਲੱਗਣ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਚਲੋ ਮਹਾਰਾਜ ਨੇ ਸੇਵਾ ਲੈ ਲਈ ਆ।
ਕੰਮ ਅਧੂਰਾ ਸੀ।
ਇਧਰ ਆ ਬਾਪੂ ਜੀ ਖੜੇ। ਬਾਪੂ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Very good, very good.
ਜਾ ਕੇ ਲਵਾਉਂਦੇ ਬਾਈ ਦਾ ਪੈਂਚਰ, ਪਹਿਲਾਂ ਇਹਨੂੰ ਗਾਲ ਹੀ ਤੋਰਦੇ ਆ। ਲਓ ਜੀ ਆਪਾਂ ਪਹੁੰਚ ਗਏ ਆ ਪੈਂਚਰ ਵਾਲੀ ਦੁਕਾਨ ਤੇ, ਤੇ ਬਾਈ ਦੀ ਉਹ ਦੇਖੋ ਮੋਟਰਸਾਈਕਲ ਵੀ ਆ ਗਈ ਆ। ਅੰਕਲ ਜੀ ਹੁਣੀ ਲੈ ਆਏ ਆ ਹੁਣ, ਤੇ ਇਹਨੂੰ ਲਾ ਕੇ ਦਿੰਨੇ ਆ ਤੇ ਪੈਂਚਰ ਲਵਾਉਂਦੇ ਆ,
ਫੇਰ ਅਸੀਂ ਗਾਂਹ ਨੂੰ ਚੱਲ ਪਾ
ਫੇਰ ਚਾਲੇ ਪਾਏ ਜਾਣਗੇ ਅੱਗੇ ਨੂੰ। ਆਪਾਂ ਨਾ ਰਾਹ ਜਾਂਦੇ 2 ਮਿੰਟ ਲਈ ਰੁਕੇ ਸੀ ਤਾਂ ਬਾਈ ਹੁਣੀ ਆਪਣੇ ਕੋਲ ਆਏ ਆ, ਇੱਥੋਂ ਲੋਕਲ ਹੀ ਆ, ਤੇ ਇਹ ਬਾਈ ਦੇ ਨਾਨਕੇ ਆ। ਤੇ ਇਹ ਆ ਮਨਜਿੰਦਰ ਬਾਈ, ਮਨਜਿੰਦਰ ਆ ਨਾ ਇਹ ਬਾਈ ਵੀ ਹੈ ਨਾ ਚੈਨਲ ਚਲਾ ਰਿਹਾ YouTube ਤੇ, ਮਨਜਿੰਦਰ ਵਲੌਗਸ ਨਾ, ਮਨਜਿੰਦਰ ਵਲੌਗਸ ਦੇ ਨਾਂ ਤੇ ਆ।
ਹਾਂਜੀ ਹਾਂਜੀ।
ਸੋ ਸਾਰੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਬਣਾਉਂਦਾ ਆ, ਮੁੰਡੇ ਦੀ ਹੌਸਲਾ ਅਫਜ਼ਾਈ ਕਰਿਓ ਤਾਂ ਕਿ ਕਿਸੇ ਮੁਕਾਮ ਤੱਕ ਪਹੁੰਚ ਸਕੇ। ਕਿਉਂ ਬਾਈ, ਠੀਕ ਹੈ ਨਾ?
ਹਾਂਜੀ ਹਾਂਜੀ, ਬਾਈ ਨੂੰ ਵੀ ਸਪੋਰਟ ਕਰਿਓ ਜ਼ਿਆਦਾ ਤੋਂ ਜ਼ਿਆਦਾ ਤੇ ਵੀਡੀਓ ਸ਼ੇਅਰ ਕਰਿਓ, channel subscribe ਕਰਿਓ, ਠੀਕ ਹੈ ਜੀ।
Thank you, thank you ਤੇਰਾ ਬਹੁਤ ਬਹੁਤ। ਤੇ ਬਾਈ ਆਲ ਦੀ ਬੈਸਟ ਆ, ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ, ਤੇ ਹੈਪੀ holla mohlla ਸਾਰਿਆਂ ਨੂੰ, ਹੈਪੀ holi ਬਾਈ। ਠੀਕ ਹੈ ਜੀ, ਆਪਾਂ ਚੱਲਦੇ ਅੱਗੇ ਨੂੰ ਜਾ ਕੇ Anandpur sahib ਕਰਦੇ ਦਰਸ਼ਨ ਜੀ। ਸੰਗਤ ਜੀ ਆਪਾਂ ਪਹੁੰਚ ਗਏ ਹਾਂ ਸ਼੍ਰੀ Anandpur sahib. ਹੋਲੇ ਮਹੱਲੇ ਤੇ ਬੇਅੰਤ ਸੰਗਤਾਂ ਆਈਆਂ ਹੋਈਆਂ। ਸੋ ਆਪਾਂ ਖੜੇ ਹਾਂ ਇਸ ਵੇਲੇ ਲੰਗਰ ਤੇ, ਹੋਲਾ ਮਹੱਲਾ ਲੰਗਰ Anandpur sahib ਕੁੱਕੜ ਪਿੰਡ ਵਾਲਿਆਂ ਦੇ ਬੁੰਗੇ ਤੇ। ਤੇ ਘੋੜਾ ਆਪਾਂ ਬੰਨਤਾ ਇੱਥੇ। ਇੱਧਰ ਸਾਰੇ ਪਤਵੰਤੇ ਸੱਜਣ ਬੈਠੇ ਆ। ਇੱਧਰ ਸਾਡਾ ਬਾਈ ਸੁਖਜਿੰਦਰ ਸਿੰਘ, ਐਂ ਕਹਾ ਲਾਲਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਬੁੰਗਾ ਪੱਕਾ ਬਣਿਆ ਹੋਇਆ ਜੀ, ਦੇਖੋ ਲੈਂਟਰ ਪਏ ਹੋਏ ਆ। ਸੋ ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਆ। ਹਰ ਸਾਲ ਇਸੇ ਤਰ੍ਹਾਂ ਬੜੇ ਪਿਆਰ ਨਾਲ ਕੁੱਕੜ ਪਿੰਡ ਦੇ ਬੁੰਗੇ ਤੇ ਜਿਹੜੀਆਂ ਸੰਗਤਾਂ ਇੱਥੇ ਸੇਵਾ ਕਰਦੀਆਂ ਆ ਨੌਜਵਾਨ।
ਨੂੰ ਵਾਰ ਕੇ ਸਾਡੇ ਤੋਂ ਲਾਲ ਵਾਰ ਤੇ ਨਾਲ ਖੋਲ ਪਕਾ ਕੇ ਪਾਣੀ ਵਿੱਚ ਪਾ ਕੇ ਤੇ ਪਹਿਲਾਂ ਫਿਰ ਕੱਟ ਲੈ, ਫੇਰ ਧੜ ਤੇ ਲਟਕਾ ਕੇ ਤੇ ਧੜ ਤੇ ਇੱਕ ਪਾਰ ਤਲਾਤਾ ਹਰ ਇੱਕ ਪ੍ਰਾਨੀ ਨੂੰ ਸੈਰਾਂ ਦੀ ਨਾ।
ਬਹੁਤ ਜ਼ਿਆਦਾ ਸੰਗਤ ਆ ਜੀ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ, ਸੰਗਤਾਂ ਦੂਰੋਂ ਦੂਰੋਂ ਆਈਆਂ ਹੋਈਆਂ ਆ। ਲੋ ਬਾਈ, ਇਸ ਵਾਰ ਜਿਹੜੇ ਟਰੈਕਟਰ ਵੀਰ ਤਿਆਰ ਕਰਕੇ ਲਿਆਏ, ਇੱਦਾਂ ਖੜੇ ਟਰਾਲੀਆਂ ਟਰੈਕਟਰ ਲਾਏ ਹੋਏ ਆ ਲਾਈਨਾਂ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਟਰੈਕਟਰ ਟਰਾਲੀਆਂ ਸਜਾਉਣ ਦੇ ਸ਼ੌਕੀਨ ਆ, ਤੇ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ, ਜਾ ਕੇ ਪਹਿਲਾਂ ਕਰਦੇ ਹਾਂ ਦਰਸ਼ਨ ਮੇਲੇ। ਸੋ ਕੱਲ੍ਹ ਨੂੰ ਸੰਗਤਾਂ ਇਹ ਤੋਂ ਵੀ ਵੱਧ ਗਿਣਤੀ ਵਿੱਚ ਆਉਣਗੀਆਂ, ਕਿਉਂਕਿ ਪਰਸੋਂ ਨੂੰ ਮਹੱਲਾ ਜੀ 26 ਤਰੀਕ ਦਾ ਤੇ ਅੱਜ ਹੈ 24 ਤਰੀਕ। ਇਹ ਇਸ ਵੇਲੇ ਆਪਾਂ ਜੀ ਜਾ ਰਹੇ ਹਾਂ ਵਿਰਾਸਤੇ khalsa ਵਾਲਾ ਰੋਡ ਆ, ਉਹਦੇ ਤੇ ਆ। ਸੋ ਸਾਰੇ ਰੋਡ ਤੇ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ, ਸਜਾਏ ਹੋਏ ਟਰਾਲੀਆਂ ਬਿਲਕੁਲ। ਇਹ ਮਾਝੇ ਵਾਲੇ ਭਾਊ ਜਿਹੜੇ ਮਾਝੇ ਵਾਲੇ ਵੀਰ ਆ ਆਪਣੇ, ਬਾਹਲੇ ਸ਼ੌਕੀਨ ਆ ਟਰਾਲੀਆਂ ਤਿਆਰ ਕਰਾਉਣ ਦੇ। ਮਝੈਲ ਆਪਣੇ ਬਾਈ ਆ, ਸਾਰੇ ਟਰਾਲੀਆਂ ਤਿਆਰ ਕਰ ਕਰ ਲਿਆਏ ਆ। ਚੈੱਕ ਕਰੀ ਚੱਲੋ। ਆ ਬਾਈ ਸਾਡਾ ਸੁਖਜਿੰਦਰ ਖਿਚਾਈ ਜਾਂਦਾ ਫੋਟੋਆਂ ਤੇ ਆਹ ਬਾਈ ਹੁਣਾਂ ਦਾ ਆ ਟਰੈਕਟਰ। ਬਾਈ ਜੀ ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਪਹਿਲਾਂ ਸਾਰਿਆਂ ਨੂੰ ਜੀ ਹੋਲੇ ਮਹੱਲੇ ਦੀਆਂ। ਸੋ ਸੰਗਤ ਆਈਆਂ ਕਿੱਥੋਂ ਆ ਜੀ? ਅੰਮ੍ਰਿਤਸਰ। ਕਿੱਥੋਂ ਜੀ?
ਏਅਰਪੋਰਟ ਦੇ ਲਾਗੇ ਪਿੰਡ ਮੱਲੂ ਨੰਗਲ।
ਮੱਲੂ ਨੰਗਲ। ਲਓ ਜੀ, ਮੱਲੂ ਨੰਗਲ ਦੇ ਨੌਜਵਾਨ ਵੀਰ ਆਪਣੇ ਸਾਰੇ ਹੋਲੇ ਮਹੱਲੇ ਤੇ ਪਹੁੰਚੇ ਆ ਸੰਗਤੀ ਰੂਪ ਦੇ ਵਿੱਚ ਤੇ ਆਨੰਦ ਲੈ ਰਹੇ ਹੈ ਹੋਲੇ ਮਹੱਲੇ ਦਾ। ਕਿਆ ਬਾਤ ਆ। ਨਹੀਂ ਬਾਬਾ ਜੀ, ਬਸ ਜਾਈਏ ਦਰਸ਼ਨ ਮੇਲੇ ਕਰਨੇ ਆ, ਆਉਂਦੇ ਹੋਏ ਆਉਂਦੇ ਆ। ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਫੇਰ ਵਧਾਈਆਂ ਤੁਹਾਨੂੰ ਇੱਕ ਵਾਰ ਹੋਲੇ ਮਹੱਲੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਕ ਤੋਂ ਇੱਕ ਟਰੈਕਟਰ ਤੇ ਇੱਕ ਤੋਂ ਇੱਕ ਤੁਹਾਨੂੰ ਟਰਾਲੀਆਂ ਮਿਲੀ ਜਾਣੀਆਂ ਆ। ਸੋ ਆ ਵੀ ਬਾਈ ਹੁਣੀ ਲੱਗਦਾ ਚਾਹ ਪੀ ਜਾਂਦੇ ਆ। ਲਓ ਜੀ, ਸ਼ਰਦਾਈ ਤਿਆਰ ਹੋ ਰਹੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਜੀ, ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ। ਕਿੱਥੋਂ ਆਈਆਂ ਸੰਗਤਾਂ? ਮੁੰਡੇ ਪਿੰਡੀਏ ਹੈ, ਮੁੰਡੇ ਪਿੰਡ ਤੋਂ ਆਏ ਆ। ਕਿਆ ਬਾਤ ਆ। ਹਾਂਜੀ ਹਾਂਜੀ ਜੀ, ਮਸ਼ਹੂਰ ਆ। ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹੋਰ ਸਭ ਠੀਕ ਠਾਕ ਹੈ ਜੀ? ਚਲੋ ਬਹੁਤ ਵਧੀਆ। ਤੇ ਰਗੜੇ ਲਾਈ ਜਾਂਦੇ ਸਿੰਘ, ਆਹ ਦੇਖ ਲਓ ਸ਼ਰਦਾਈਆਂ ਤਿਆਰ ਹੋਈ ਜਾਂਦੀਆਂ, ਗੁਰੂ ਦੀਆਂ ਫੌਜਾਂ ਲੱਗੀਆਂ ਹੋਈਆਂ ਆ। ਤੇ ਟਰਾਲੀ ਬਾਈ ਉਹਨਾਂ ਨੇ ਬਾਹਲੀ ਘੈਂਟ ਤਿਆਰ ਕੀਤੀ ਆ। ਅੱਛਾ, ਇੱਕ ਉਧਰ ਵੀ ਆ। ਕਹਿੰਦੇ ਬਾਈ ਹੁਣੀ ਦੂਜੇ ਪਾਸੇ ਵੀ ਇਹਨੇ ਟਰਾਲੀ, ਏਸੀ ਲੱਗਾ ਹੋਇਆ ਵਿੱਚ, ਤੇ ਬਾਈ ਹੁਣੀ ਇੱਧਰ ਵੀ ਲੱਗੇ ਹੋਏ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਜੀ, ਹੋਈ ਜਾਂਦੇ ਤਿਆਰ ਰਗੜੇ? ਕਿਆ ਬਾਤ ਹੈ, ਗੁਰੂ ਕੀਆਂ ਫੌਜਾਂ ਲੱਗੀਆਂ ਹੋਈਆਂ ਹੈ। ਠੀਕ ਆ ਜੀ। ਇਹ ਵੀ ਬਾਈ ਹੁਣਾਂ ਦੀ ਟਰਾਲੀ ਮੁੰਡੇ ਪਿੰਡੀਆਂ ਦੀ, ਤੇ ਇਹ ਵੀ ਤਿਆਰ ਕੀਤੀ ਹੋਈ। ਲਓ ਜੀ, ਸਾਰੀ ਲਾਈਨ ਹੀ ਜਿਹੜੀ ਆ ਤਰਨਤਾਰਨ ਅੰਮ੍ਰਿਤਸਰ ਏਰੀਏ ਦੀ ਆ। ਤੇ ਤੁਹਾਨੂੰ ਜਿਵੇਂ ਦੱਸਿਆ, ਇੱਕ ਤੋਂ ਇੱਕ ਵਧੀਆ ਟਰਾਲੀ ਤਿਆਰ ਕੀਤੀ ਹੋਈ, ਰੀਝਾਂ ਲਾਈਆਂ ਹੋਈਆਂ ਆ। ਆਹ ਪਿੰਡ ਮਿਆਣੀ ਤਰਨਤਾਰਨ ਵਾਲੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਿੰਘ ਸਾਹਿਬ, ਜ਼ੋਰ ਨਾਲ ਬੋਲੋ ਯਾਰ, ਆਹ ਗੁਰੂ ਕੀ ਲਾਤ ਆਏ ਆ ਗੁਰੂ ਕੇ ਦੀ ਹੋਲੇ ਮਹੱਲੇ ਤੇ, ਕੀ ਗੱਲ ਆ, ਢਿੱਲੇ ਜਿਹਾ ਬੋਲੇ ਆ ਹੈ? ਸਿੰਘ ਤਾਂ ਉੱਦਾਂ ਹੀ ਗੜਕ ਨਾਲ ਹਿਲਾ ਦਿੰਦੇ ਆ ਪੂਰਾ ਲਾਹੌਰ। ਨਹੀਂ ਬਸ ਧੰਨਵਾਦ ਜੀ। ਇਹ ਟਰਾਲੀ ਬਾਈ ਹੁਣਾਂ ਦੀ ਆ, ਦੇਖੋ ਤਿਆਰ ਹੋਈ, ਚੈੱਕ ਕਰੋ ਯਾਰ ਕੱਲੀ ਕੱਲੀ ਚੀਜ਼। ਰੀਝਾਂ ਪੂਰੀਆਂ ਲਾਈਆਂ ਹੋਈ ਟਰਾਲੀ ਤੇ ਹੈ, LED, AC, ਤੇ ਆਹ ਦੇਖੋ ਲਾਈਟਿੰਗ ਸਿਸਟਮ। ਕਿਆ ਗੱਲਬਾਤ ਆ, ਇਦਾਂ ਦਾ ਲੋਕੀ ਰੂਮ ਨਹੀਂ ਤਿਆਰ ਕਰਦੇ ਜਿੱਦਾਂ ਦੇ ਸਿੰਘਾਂ ਨੇ ਟਰਾਲੀਆਂ ਤਿਆਰ ਕੀਤੀਆਂ ਪਈਆਂ ਆ। ਸੋ ਆਪਾਂ ਪਹੁੰਚ ਗਏ ਜੀ ਬਿਲਕੁਲ ਦਰਬਾਰ ਸਾਹਿਬ ਦੇ ਬਾਹਰ, ਤੇ ਸੰਗਤਾਂ ਦਾ ਇਕੱਠ ਤੁਸੀਂ ਦੇਖ ਹੀ ਲਓ ਕਿੰਨਾ ਗਿਆ। ਤੇ ਚੱਲਦੇ ਆਂ ਆਪਾਂ ਅੰਦਰ ਨੂੰ।
ਕਰੇ ਹਰ ਮੈਦਾਨ ਫਤਿਹ, ਕਾਰੋਬਾਰ ਤਰੱਕੀਆਂ ਬਖਸ਼ੇ, ਖਜ਼ਾਨੇ ਭਰਪੂਰ, Yatra ਸਫਲ ਰੱਖਣ ਜੀ।
ਸੋ ਇੱਧਰ ਲੱਗਾ ਜੀ ਦਸਤਾਰਾਂ ਦਾ ਲੰਗਰ, ਬਾਈ ਹੁਣੀ ਦਸਤਾਰਾਂ ਸਜਾਈ ਜਾਂਦੇ ਆ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਜੀ ਬਹੁਤ ਬਹੁਤ ਹੋਲੇ ਮਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ।
ਹੋਰ ਬਾਈ ਜੀ ਕਿੱਥੋਂ ਆਏ ਆ ਜੀ?
ਭਾਈ ਲੁਧਿਆਣੇ।
ਲੁਧਿਆਣੇ ਤੋਂ ਪੂਰੀ ਟੀਮ ਹੈ।
ਹਾਂਜੀ ਹਾਂਜੀ ਭਾਜੀ।
ਇਹ ਕਿੰਨੇ ਦਿਨ ਲਾਉਣਾ ਜੀ ਲੰਗਰ ਏਦਾਂ ਹੀ?
ਭਾਜੀ ਆਪਣਾ 3 ਦਿਨ ਭਾਜੀ ਆਪਣਾ।
ਠੀਕ ਹੈ ਜੀ।
25 26 ਦੀ ਆਪਣਾ।
ਠੀਕ ਹੈ ਜੀ, ਮਹੱਲੇ ਵਾਲੇ ਦਿਨ ਤੱਕ ਹੈ ਇਸ ਦਾ ਲੰਗਰ ਚੱਲੂਗਾ ਹੈ। ਤੇ ਕਿੰਨੀਆਂ ਕੁ ਸੰਗਤਾਂ ਰੋਜ਼ ਦਸਤਾਰਾਂ ਬਣਾ ਲੈਂਦੀਆਂ ਜੀ?
ਬਾਈ ਜੀ ਅੱਜ ਆਪਣਾ ਪਹਿਲਾ ਦਿਨ ਹੈ ਜੀ।
ਅੱਛਾ ਜੀ।
ਤੇ ਘੱਟੋ ਘੱਟ ਜੀ ਆਪਣਾ ਅੱਜ 100 ਸੰਗਤ ਦਾ 100 ਆਪਣੇ 100 ਪਲੱਸ ਅੱਜ ਦਸਤਾਰਾਂ ਬਣਵਾਈਆਂ ਜੀ ਤੇ ਕਈਆਂ ਨੇ ਅੱਜ 50 ਪਲੱਸ ਠੀਕ ਹੈ ਸੰਗਤ ਹੈਗੀ ਆ ਜਿਹੜੇ ਕੇਸਾਂ ਲਈ ਪ੍ਰਣ ਕੀਤਾ ਵਾ।
100 ਪਲੱਸ ਹੋ ਗਈਆਂ ਜੀ। ਪ੍ਰਣ ਕੀਤਾ
ਵੀ ਅਸੀਂ ਕੇਸਾਂ ਸੀ ਕੇਸ ਰੱਖਾਂਗੇ ਤੇ ਅਸੀਂ ਉਹਨਾਂ ਨੂੰ ਦਸਤਾਰਾਂ ਅਸੀਂ ਫ੍ਰੀ ਦਿੱਤੀਆਂ ਨੇ।
ਕਿਆ ਬਾਤ ਹੈ, ਬਹੁਤ ਵਧੀਆ ਬਾਈ ਜੀ।
ਹਾਂਜੀ ਵੀਰੇ, ਕੇਸ ਪ੍ਰਣ ਕਰਦੇ ਆ ਵੀਰੇ।
ਪੱਗ ਬਣਵਾ ਲੈ, ਪੱਗ ਤੇਰੀ ਮੰਮੀ ਕਹਿ ਰਹੀ ਹੈ ਸੋਹਣੀ ਵੀ ਲੱਗੇ।
ਲੁਧਿਆਣੇ ਤੋਂ।
ਉਹ ਅੰਮ੍ਰਿਤਸਰ ਤੋਂ।
ਮੈਂ ਅੰਮ੍ਰਿਤਸਰ ਤੋਂ ਪਿੱਛੋਂ ਆ, ਅਜਨਾਲਾ ਬੋਲੀਆਂ ਪਿੰਡ ਹੈ ਮੇਰਾ।
ਇੱਧਰ ਵੀਰ ਖੜੇ ਇੱਕ, ਕੀ ਨਾਂ ਜੀ ਆਪਣਾ?
ਬਾਬਾ ਜੀ ਸਰਬਜੀਤ ਸਿੰਘ, ਯੂਪੀ, ਜ਼ਿਲ੍ਹਾ ਬਿਜਨੌਰ।
ਬਿਜਨੌਰ ਤੋਂ ਫਿਰ ਨੇੜਿਓਂ ਆਇਆ ਵੀਰ ਇਹ। ਮੈਂ ਇਹਨਾਂ ਕੋਲ ਕੱਦਾ ਬੈਠਾ ਸੀ, ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਦਸਤਾਰ ਕੇਵਲ ਉਹਨੂੰ ਸਜਾਉਂਦੇ ਆ ਜਿਹੜਾ ਕੇਸ ਤੁਹਾਡਾ ਪੱਕਾ ਰੱਖਣ ਦਾ ਪ੍ਰਣ ਕਰੇ। ਔਰ ਉਹਨਾਂ ਨੂੰ ਦੱਸਿਆ ਇਤਿਹਾਸ ਬਾਰੇ, ਗੁਰੂ ਸਾਹਿਬਾਨ ਜੀ ਬਾਰੇ ਵੀ ਮੁੜ ਕੇ ਭਾਈ ਇਹ ਨਹੀਂ ਵੀ ਕਦੇ ਜਾ ਕੇ ਹੈ ਨਾ ਤੁਸੀਂ ਇੱਥੋਂ ਲਾਹ ਕੇ ਸੁੱਟ ਦੋ, ਇੱਥੇ ਬੰਨੀ ਆ, 4-5 ਮਿੰਟ ਗੇੜੇ ਕੱਢੇ, ਹਾਂ ਇਹ ਦਸਤਾਰ ਬੰਨੀ ਆ, ਪੱਗ ਬੰਨੀ ਆ ਜੀ, ਉਹ ਲਾਹ ਕੇ ਹੇਚ ਲਾ ਕੇ ਮਾਰੀ। ਨਹੀਂ ਨਹੀਂ, ਇਹ ਗੁਰੂ ਦੀ ਦਾਤ ਆ। ਪਾਤਸ਼ਾਹ ਕਿਰਪਾ ਕਰਨ ਤੇ ਰਹਿਮਤ ਹੋਈ ਆ। ਆਓ ਇਹ ਬੱਚੇ ਜੈਕਾਰੇ ਲਾਉਣਗੇ ਜੀ, ਫਿਰ ਆਪਾਂ ਸਾਰਿਆਂ ਨੇ ਸਾਥ ਦੇਣਾ। ਹਾਂਜੀ।
ਬੋਲੇ ਸੋ ਨਿਹਾਲ।
ਐਨ ਗੱਜ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਾਤਸ਼ਾਹ ਦਇਆ ਕਰਨ ਮਹਾਰਾਜ ਸੱਚੇ ਪਾਤਸ਼ਾਹ ਐਵੇਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਧਰਤੀ ਤੇ ਦਸਤਾਰ ਕੈਂਪ ਚੱਲਦਾ ਜੀ।
ਸੋ ਸੰਗਤ ਜੀ, ਇਹ ਨੇ ਰੰਗ ਹੋਲੇ ਮਹੱਲੇ ਦੇ, ਜਿਹੜੇ ਵੀਰ ਸੇਵਾ ਕਰ ਰਹੇ ਆ। ਇਹੋ ਜਿਹੀ ਸੇਵਾ ਹਰੇਕ ਨੂੰ ਕਰਨੀ ਚਾਹੀਦੀ ਆ, ਨਾ ਕਿ ਆਪਾਂ ਹੋਰ ਜਿਹੜੀਆਂ ਗੱਲਾਂ ਬਾਤਾਂ ਕਰੀਦੀਆਂ ਖੱਪਖਾਨੇ ਵਾਲੀਆਂ ਉਹ ਕਰੀਏ। ਜੇ ਗੁਰੂ ਦੇ ਦਰ ਤੇ ਆਏ ਆ ਤਾਂ ਸਿੱਖੀ ਸਰੂਪ ਲੈ ਕੇ ਜਾਈਏ, ਇੱਥੋਂ ਗੁਰੂ ਸਾਹਿਬ ਦੀ ਸਿੱਖਿਆ ਲੈ ਕੇ ਜਾਈਏ, guru Gobind Singh ਨੂੰ ਆਪਣਾ ਪਿਤਾ ਸਮਝੀਏ। ਸੋ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਨੂੰ, ਬਿਲਕੁਲ ਮੋਹਰੇ ਆ ਜੀ ਦਰਬਾਰ ਸਾਹਿਬ ਦੇ। ਸੋ ਬਿਲਕੁਲ ਦਰਬਾਰ ਹਾਲ ਦੇ ਬਾਹਰ ਖੜੇ ਆ ਜੀ। ਇਹੋ ਜਿਹੀ ਸਜਾਵਟ ਕੀਤੀ ਹੋਈ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ। ਸੋ ਰੂਹ ਖੁਸ਼ ਹੁੰਦੀ ਦੇਖ ਕੇ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਜੀ।
ਆਪਾਂ ਵੀ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ ਮੇਲੇ। ਸੋ ਸੰਗਤ ਜੀ, ਅੰਦਰਲੀ ਸਾਈਡ ਸੇਵਾਦਾਰ ਸਫਾਈ ਕਰ ਰਹੇ ਆ। ਸੋ ਬਾਹਰਲੀਆਂ ਜਿਹੜੀਆਂ ਪੌੜੀਆਂ ਆ, ਉਧਰ ਦੀ ਆਪਾਂ ਦਰਸ਼ਨ ਮੇਲੇ ਜਾਵਾਂਗੇ। ਤਾਂ ਸੋ ਸੰਗਤ ਦੀ ਬਹੁਤ ਲੰਬੀ ਲਾਈਨ ਆ ਦਰਸ਼ਨ ਮੇਲੇ ਕਰਨ ਲਈ। ਤੇ ਆਪਾਂ ਵੀ ਚੱਲਦੇ ਆ, ਗੁਰੂ ਮਹਾਰਾਜ ਦੇ ਕਰਦੇ ਆ ਦਰਸ਼ਨ ਮੇਲੇ ਤੇ ਨਾਲੇ ਸੰਗਤਾਂ ਨੂੰ ਕਰਾਉਂਦੇ ਆ। ਤੇ ਇਹ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਈਆਂ ਹੋਈਆਂ ਆ ਹੋਲੇ ਮਹੱਲੇ ਤੇ। ਇਧਰ ਸਾਡੇ ਸਿੰਘ ਸਾਹਿਬ ਬਾਰ-ਬਾਰ ਦੇਖ ਰਹੇ, ਬਾਈ ਮਗਰ ਹੀ ਆ ਮੈਂ, ਟੈਨਸ਼ਨ ਨਾ ਲਓ। ਇਹ ਸੰਗਤਾਂ ਦੀ ਲੰਬੀ ਕਤਾਰ ਜੀ ਆ ਦੇਖੋ। ਸੋ ਢਾਡੀ ਦੀਵਾਨ ਸਜੇ ਹੋਏ ਆ ਉੱਪਰ।
ਪ੍ਰਿੰਸੀਪਲ ਸਿੱਖ ਮਿਸ਼ਨਰੀ ਕਾਲਜ।
ਸੰਗਤ ਜੀ, ਨਾਲ ਨਾਲ ਚੱਲ ਰਹੀ ਨਿਸ਼ਾਨ ਸਾਹਿਬ ਦੀ ਸੇਵਾ। ਸੋ ਸਿੰਘ ਸਾਹਿਬ ਚੜੇ ਹੋਏ ਆ, ਬਹੁਤ ਸਿਖਰਾਂ ਤੇ ਸੇਵਾ ਕਰ ਰਹੇ ਨਿਸ਼ਾਨ ਸਾਹਿਬ ਦੀ। ਤੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ, ਜੋ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ, ਦਰਸ਼ਨ ਮੇਲੇ ਕਰਨ ਕੇਸਗੜ੍ਹ ਸਾਹਿਬ ਪਹੁੰਚ ਰਹੀਆਂ ਆ।
ਉਸ ਤੋਂ ਬਾਅਦ ਪਾਠ ਰਹਿਰਾਸ ਸਾਹਿਬ ਦੇ ਅਰਦਾਸ ਅਤੇ ਹੁਕਮਨਾਮਾ ਨਿਤਨੇਮ ਦੇ ਸੰਬੰਧ ਦੇ ਅੰਦਰ ਦੋ ਸਤਿਕਾਰ ਸਾਹਿਬ ਬੇਨਤੀ ਹੈ, ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ, ਆਪ ਜੀ ਨੂੰ ਪ੍ਰਿੰਸੀਪਲ ਸਾਹਿਬ।
ਦਾਸ ਸਦਾ ਸਭ ਦੇ ਕਾਰਜ ਹੋਵਣ ਪੂਰੇ। ਕਰ ਸੇਵਾ ਸਿਮਰਨ ਜੋ, ਕਰ ਸੇਵਾ ਸਿਮਰਨ ਜੋ, ਕਰ ਸੇਵਾ ਸਿਮਰਨ ਜੋ, ਉਸ ਤੇ ਉਤਰੇ ਸਗਲ ਵਸੂਰੇ। ਕਰ ਸੇਵਾ ਸਿਮਰਨ ਜੋ, ਉਸ ਤੇ ਉਤਰੇ ਸਗਲ ਵਸੂਰੇ। ਉਹ ਕਰ ਸੇਵਾ ਸਿਮਰਨ ਜੋ, ਕਰ ਸੇਵਾ ਸਿਮਰਨ ਜੋ, ਕਰ ਸੇਵਾ ਸਿਮਰਨ ਜੋ, ਉਸ ਦੇ ਉਤਰੇ ਸਗਲ ਵਸੂਰੇ। ਕਰ ਸੇਵਾ।
ਲੋ ਸੰਗਤ, ਦਰਸ਼ਨ ਮੇਲੇ ਕਰਕੇ ਆਪਾਂ ਆ ਚੁੱਕੇ ਹਾਂ ਬਾਹਰ। ਸੋ ਬਹੁਤ ਲੰਬੀ ਕਤਾਰ ਹੈ ਸੰਗਤਾਂ ਦੀ, ਲਗਾਤਾਰ ਸੰਗਤਾਂ ਆ ਰਹੀਆਂ ਦਰਸ਼ਨ ਕਰਨ।
ਸੋ ਆਪ ਜੀ ਦੇਖ ਹੀ ਰਹੇ ਹੋ, ਇਹ ਸਾਰੀਆਂ ਸੰਗਤਾਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਦਰਬਾਰ ਸਾਹਿਬ ਚੋਂ ਵਾਪਸ ਥੱਲੇ ਆ ਰਹੀਆਂ ਜੀ। ਸੋ ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਈਏ, ਪ੍ਰੋਗਰਾਮ ਤੇ ਜਾਈਏ ਪੰਥ ਦੇ, ਸਾਨੂੰ ਅਕਾਲ ਚੈਨਲ ਤੋਂ ਇੱਕ ਬੜੀ ਪਿਆਰੀ ਰੂਹ ਸਾਡੇ ਤੇਜਿੰਦਰ ਭਾਜੀ ਮਿਲਦੇ ਆ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ ਬਾਈ ਤੁਹਾਨੂੰ ਵੀ ਸਾਰਿਆਂ ਨੂੰ। ਹੋਰ ਬਾਈ ਜੀ, ਬੜੀ ਪਿਆਰੀ ਰੂਹ ਨੇ, ਹਰੇਕ ਪੰਥਕ ਪ੍ਰੋਗਰਾਮ ਤੇ, ਗੁਰੂ ਘਰ ਦੇ ਹਰੇਕ ਪ੍ਰੋਗਰਾਮ ਤੇ ਇਹਨਾਂ ਦੇ ਦਰਸ਼ਨ ਹੋ ਜਾਂਦੇ ਆ। ਸੋ ਧੰਨ ਧੰਨ ਹੋ ਜਾਂਦਾ ਇਹੋ ਜਿਹੇ ਗੁਰਸਿੱਖਾਂ ਦੇ ਦਰਸ਼ਨ ਕਰਕੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਇੱਕ ਪਾਸੇ ਖਾਣ ਪੀਣ ਦੇ ਤਰ੍ਹਾਂ ਤਰ੍ਹਾਂ ਲੰਗਰ ਲੱਗੇ ਹੋਏ ਆ, ਦਸਤਾਰਾਂ ਦੇ ਲੰਗਰ ਲੱਗੇ ਹੋਏ ਆ, ਕਿਤਾਬਾਂ ਦੇ ਲੰਗਰ ਲੱਗੇ ਹੋਏ ਆ, ਇਹਨਾਂ ਵਿੱਚੋਂ ਹੀ ਇੱਕ ਇਹੋ ਜਿਹਾ ਸਟਾਲ ਲੱਗਾ ਹੋਇਆ ਲੰਗਰ ਸਾਡੀਆਂ ਭੈਣਾਂ ਵੱਲੋਂ, ਸਿੱਖ ਸਜੋ ਸਿੰਘ ਸਜਾਓ, ਖਹਿੜਾ ਛੱਡੋ ਫੈਸ਼ਨ ਦਾ, ਰੂਪ ਅਪਣਾਓ ਖਾਲਸੇ ਦਾ। ਸੋ ਹੋਲੇ ਮਹੱਲੇ ਨੂੰ ਸਮਰਪਿਤ ਫ੍ਰੀ ਦਮਾਲਾ ਕੈਂਪ ਸਾਡੀਆਂ ਭੈਣਾਂ ਵੱਲੋਂ ਲਾਇਆ ਹੋਇਆ ਆ। ਸੋ ਥੋੜ੍ਹੀ ਜਿਹੀ ਗੱਲਬਾਤ ਕਰਦੇ ਆ। ਭੈਣ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਭੈਣ ਜੀ ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ।
ਹਾਂਜੀ।
ਤੇ ਕਿੰਨੀ ਦੇਰ ਤੋਂ ਕੈਂਪ ਲਗਾ ਰਹੇ ਹੋ ਭੈਣ ਜੀ?
ਅਸੀਂ ਸੇਵਾ ਸ਼ੁਰੂ ਕੀਤੀ ਸੀ 2019 ਦੇ ਵਿੱਚ, ਪਰ ਇੱਥੇ ਅਸੀਂ 22 ਤਰੀਕ ਤੋਂ ਸੇਵਾ ਸ਼ੁਰੂ ਕੀਤੀ ਹੈ ਕੈਂਪ ਦੀ।
ਅੱਛਾ ਜੀ, ਠੀਕ ਹੈ ਭੈਣ ਜੀ।
ਹਾਂਜੀ।
ਤੇ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਇੱਥੇ ਮਿਲਦਾ ਹੈ ਭੈਣਾਂ ਵੱਲੋਂ?
ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਦਾ। ਜਿਹੜੀ ਭੈਣ ਵੀ ਆਉਂਦੀ ਆ, ਉਹ ਡਰੈਸ ਨੂੰ ਤਿਆਗ ਕੇ ਬਾਣੇ ਵਿੱਚ ਸੂਟ ਵਿੱਚ ਆਉਂਦੀ ਆ ਤੇ ਮੈਨੂੰ ਹਰ ਹੋਲੇ ਮਹੱਲੇ ਤੋਂ ਮੈਨੂੰ 500 ਕਰੀਬ ਭੈਣਾਂ ਮਿਲ ਜਾਂਦੀਆਂ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਭੈਣਾਂ ਦਸਤਾਰਧਾਰੀ ਹੋ ਜਾਂਦੀਆਂ ਨੇ, ਬਾਕੀਆਂ ਮੋਟੀਵੇਟ ਹੋ ਕੇ ਰਹਿੰਦੀਆਂ ਨੇ।
ਮੋਟੀਵੇਟ ਉਹ ਬਹੁਤ ਵਧੀਆ ਗੱਲ ਆ।
ਜੀ, ਮਿਹਰਬਾਨੀ ਜੀ। ਸਭ ਗੁਰੂ ਸਾਹਿਬ ਜੀ ਦੀ ਕਿਰਪਾ, ਉਹਨਾਂ ਦੇ ਭਾਣੇ ਵਿੱਚ ਆ, ਉਹਨਾਂ ਦੇ ਹੁਕਮ ਦੇ ਨਾਲ ਹੀ ਆ।
ਬਿਲਕੁਲ ਬਿਲਕੁਲ ਭੈਣ ਜੀ,
ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਕੇਸਗੜ੍ਹ ਸਾਹਿਬ ਆਏ ਹੋ ਤਾਂ ਕੇਸ ਰੱਖ ਕੇ ਜਾਓ, ਕੇਸ ਕਤਲ ਨਾ ਕਰਾਓ ਤੇ ਇੱਥੇ ਬਾਣੇ ਵਿੱਚ ਆਓ ਤੇ ਬਾਣਾ ਧਾਰੀ ਕਰਕੇ ਜਾਓ ਜੀ।
ਕੇਸ ਰੱਖ ਕੇ ਜਾਓ ਭੈਣ ਜੀ। ਜੀ ਬਿਲਕੁਲ ਭੈਣ ਜੀ, ਤੇ ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ।
ਜੀ, ਆਪ ਜੀ ਨੂੰ ਵੀ ਲੱਖ ਲੱਖ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਵੱਲੋਂ ਵੀ ਬੇਨਤੀ ਆ, ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਹੋਲੇ ਮਹੱਲੇ ਤੇ ਨਤਮਸਤਕ ਹੋਣ ਆਉਂਦੀਆਂ ਆ, ਸੋ ਇਹਨਾਂ ਭੈਣਾਂ ਤੋਂ ਸਿੱਖਿਆ ਲਓ। ਜੇ ਕੇਸਗੜ੍ਹ ਸਾਹਿਬ ਆਏ ਹੋ ਤਾਂ ਗੁਰੂ ਕੀ ਮੋਹਰ ਕੇਸ ਜ਼ਰੂਰ ਰੱਖ ਕੇ ਜਾਓ। ਸੋ ਚੱਲਦੇ ਹਾਂ ਅੱਗੇ। ਦਰਸ਼ਨ ਮੇਲੇ ਕਰਕੇ ਆਪਾਂ ਜਾ ਰਹੇ ਆਪਣੇ ਘੋੜੇ ਵੱਲ ਨੂੰ ਵਾਪਸ। ਤੇ ਇੱਧਰ ਬਾਈ ਹੁਣ ਲੱਗੀ ਆ ਧਿਆ, ਤੇ ਕਹਿੰਦੇ ਦਿਆਲ ਸਿੰਘ ਦਾ ਸਪੈਸ਼ਲ ਜਲਜੀਰਾ ਪੀਣਾ ਆ। ਕੀ ਪੀਣ ਲੱਗੇ? ਬਾਟੇ ਵਾਲੀ ਬੋਤਲ?
ਬਾਂਟੇ ਵਾਲੀ ਬੋਤਲ ਪੀਣ ਲੱਗੇ ਆ, ਜਿਹੜੀ ਨਿੱਕੇ ਹੁੰਦੇ ਵੇਂਦੇ ਬਾਂਟੇ ਵਾਲੀ ਬੋਤਲ।
ਲਓ ਜੀ, ਬਾਟੇ ਵਾਲੀ ਬੋਤਲ ਪੀਣ। ਹਾਂ, ਤੇ ਫੇਰ ਆਪਾਂ ਚੱਲਦੇ ਘੋੜੇ ਵੱਲ ਨੂੰ, ਫਿਰ ਅੱਗੇ ਦਾ ਪ੍ਰੋਗਰਾਮ ਦੇਖਦੇ ਆ ਕਿਹੋ ਜਿਹਾ ਮਹਾਰਾਜ ਕੀ ਕਰਾਉਂਦੇ ਆ।
ਅੱਗੇ ਫੇਰ ਘੋੜੇ ਚੜਾਉਂਦੇ ਆ ਜਾ ਕੇ।
ਸੋ ਬਾਈ ਜੀ ਆਪਾਂ ਵਾਪਸੀ ਕਰ ਲਈ ਸੀ ਦਰਸ਼ਨ ਮੇਲੇ ਕਰਨ ਤੋਂ ਬਾਅਦ ਤੇ ਰਾਤ ਆਪਾਂ ਨੂੰ ਹੋ ਗਈ ਆ ਤੇ ਆਪਾਂ ਲੱਗੇ ਕੌਫੀ ਦਾ ਲੰਗਰ ਛਕਣ ਤੇ ਬਾਈ ਹੁਣੀ ਕੌਫੀ ਲੈ ਆਏ ਆ ਤੇ ਛਕ ਕੇ ਆਪਾਂ ਪਹੁੰਚ ਜਾਣਾ ਘਰ। ਸੋ ਸੰਗਤਾਂ ਅੱਜ ਪਹਿਲਾ ਦਿਨ ਸੀ, ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਵਿੱਚ Anandpur sahib ਨੂੰ ਚਾਲੇ ਪਾਏ ਹੋਏ ਆ। ਕੱਲ੍ਹ ਦਾ ਪੂਰਾ ਦਿਨ ਤੇ ਪਰਸੋਂ ਦਾ ਦਿਨ ਵੀ ਸੰਗਤਾਂ ਨੇ ਇਸੇ ਤਰ੍ਹਾਂ ਪਹੁੰਚਣਾ ਆ ਤੇ ਪਰਸੋਂ 26 ਤਰੀਕ ਨੂੰ ਮਹੱਲਾ ਨਿਕਲਣਾ, ਉਸ ਤੋਂ ਬਾਅਦ ਸੰਗਤਾਂ ਨੇ ਵਾਪਸੀ ਪਾਉਣੀ ਆ। ਸੋ ਆਪਾਂ ਕੌਫੀ ਪੀ ਕੇ ਵੱਧਦੇ ਆ। ਸੋ ਆਹ ਮਿਲੇ ਆ ਸਿੰਘ ਆਪਾਂ ਨੂੰ। ਕਿੱਥੋਂ ਆਏ ਆ?
ਟਾਂਗਰਾ, ਅੰਮ੍ਰਿਤਸਰ ਜ਼ਿਲ੍ਹਾ।
ਕੀ ਨਾਂ ਆ?
ਟਾਂਗਰਾ ਪਿੰਡ ਦਾ ਨਾਂ ਛੱਜਰ ਮੰਡੀ।
ਉਹ ਨਾਂ ਤੇਰਾ ਕੀ ਆ?
ਜਰਮਨਜੀਤ ਸਿੰਘ।
ਅੱਛਾ, ਤੇਰਾ ਨਾਂ ਕੀ ਆ?
ਅਨੀਕੇਤ।
ਹਾਂਜੀ, ਤੁਹਾਡਾ ਬਾਬਾ ਜੀ?
ਰਵਿੰਦਰ ਸਿੰਘ।
ਇਹ ਮੁੰਡੇ ਨਿਆਣੇ Anandpur sahib ਜਾ ਰਹੇ ਆ। ਆਪਾਂ ਰੁਕੇ ਆ ਬਾਈ ਜੀ ਫਗਵਾੜੇ ਦੇ ਕੋਲ, 9:15 ਦਾ ਟਾਈਮ ਹੈ ਤੇ ਆਪਾਂ ਲੱਗੇ ਪ੍ਰਸ਼ਾਦਾ ਛਕਣ। ਇਹ ਤਾਂ ਸਿੰਘ ਸਾਹਿਬ ਲੱਗੇ ਹੋਏ ਆ, ਆ ਦੇਖ ਲਓ। ਹਾਂ ਬਾਈ, ਹਾਂਜੀ
ਛਕ ਲਈਏ, ਦਾਲ ਚੌਲ ਬਹੁਤ ਸਵਾਦ ਆ।
ਅਰੇ ਕਹਿੰਦਾ ਹੱਥ ਯਾਰ, ਸਾਨੂੰ ਦਾਲ ਚੌਲ ਦਿਖਾ ਦਈਏ। ਆ ਦਾਲ ਚੌਲ ਛਕੀ ਜਾਂਦੇ ਆ, ਛਕ ਕੇ ਫੇਰ ਚੱਲਦੇ ਆ ਪਿੰਡ ਨੂੰ।
ਬਹੁਤ ਸਵਾਦ ਆ।
ਆਨੰਦ ਆ ਕਹਿੰਦੇ ਪੂਰਾ, ਆਪਾਂ ਵੀ ਛਕ ਲਈਏ। ਆ ਦੇਖੋ ਬੱਟ 'ਚ ਪਾਏ ਪਏ ਆ ਜੀ, ਭਾਫਾਂ ਛੱਡਦੇ ਆ। ਬਾਈ ਜੀ ਆਪਾਂ ਪਹੁੰਚ ਗਏ ਆ ਕੈਂਟ ਕਾਉਂਟੀ ਬਿਲਕੁਲ ਲਾਗੇ ਤੇ ਬਾਈ ਹੁਣੀ ਮਿਲੇ ਆ। ਇਹ ਆਏ ਸੁਲਤਾਨਪੁਰ ਲੋਧੀ ਤੋਂ ਤੇ ਜਾ ਰਹੇ ਆ Anandpur sahib ਹੋਲੇ ਮਹੱਲੇ ਤੇ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਵਜੇ ਤੁਰੇ ਸੀ?
ਅਸੀਂ ਭਾਈ 8 ਵਜੇ ਤੁਰੇ।
ਅੱਛਾ, ਖਿੱਚਦੇ ਲਿਆਏ ਵੇ ਹੈ।
ਹਾਂਜੀ।
ਬਾਈ ਦੇ ਪਰਨਾ ਬੰਨਣ ਲੱਗਾ ਆ ਸੁਖਜਿੰਦਰ ਸਿੰਘ।
ਜਿੱਥੇ ਇੱਕ ਪਾਸੇ ਸੁਖਜਿੰਦਰ ਸਿੰਘ ਪਰਨਾ ਬੰਨ੍ਹ ਰਿਹਾ ਸੀ, ਦੂਜੇ ਪਾਸੇ ਬਾਈ ਉਹਨਾਂ ਨੇ ਕਰਾਈਆਂ ਫੋਟੋਆਂ। ਛੋਟਾ ਜਿਹਾ ਕੀਤਾ ਫੋਟੋ ਸ਼ੂਟ ਤੇ ਯਾਦਗਾਰੀ ਤੌਰ ਤੇ ਸੁਲਤਾਨਪੁਰ ਵਾਲਿਆਂ ਦੀਆਂ ਫੋਟੋਆਂ ਆਪਾਂ ਲਾਈਆਂ ਵੀਡੀਓ ਦੇ ਵਿੱਚ।
ਲਓ ਜੀ, ਬਾਈ ਹੁਣਾਂ ਨੇ ਬਾਹਲੀਆਂ ਹੀ ਫੋਟੋ ਸ਼ੂਟ ਇੱਥੇ ਕੀਤਾ ਖੜੇ ਹੋ ਕੇ, ਕਿਉਂਕਿ ਲੋਕੇਸ਼ਨ ਬਹੁਤ ਵਧੀਆ ਆ ਤੇ ਆਪਾਂ ਵੀ ਬਿਲਕੁਲ ਘਰ ਦੇ ਕੋਲ ਪਹੁੰਚੇ ਹੋਏ ਆ। ਸੋ ਇੱਥੇ ਹੀ ਕਰਦੇ ਆ ਵੀਡੀਓ the and ਤੇ ਬਾਈ ਹੁਣਾਂ ਨੂੰ ਵੀ ਆਸ ਕਰਦੇ ਨੇ Yatra ਬਹੁਤ ਸੋਹਣੀ ਰਵੇ। ਤੇ ਬਾਈ ਹੁਣੀ ਜਿਨ੍ਹਾਂ ਨੇ ਉੱਦਾਂ ਪਰਨੇ ਬੰਨੇ ਆ, ਪ੍ਰੋਮਿਸ ਕਰਦੇ, ਕਹਿੰਦੇ ਅੱਗੇ ਤੋਂ ਆਪਾਂ ਇਹ ਪੱਕੇ ਪਰਨੇ ਬੰਨ ਲੈਣੇ, ਮਹਾਰਾਜ ਨਾਲ ਵਾਅਦਾ ਕਰਕੇ ਆਉਣਾ। ਕਿਉਂ ਬਾਈ, ਇਦਾਂ ਹੀ ਆ ਬਾਈ, ਹਨਾ? Anandpur sahib ਜਾਣ ਦਾ ਆਨੰਦ ਤਾਂ ਹੀ ਆਵੇ ਜਾਂ ਬਾਪੂ ਦੇ ਪੁੱਤ ਬਣ ਕੇ ਜਾਈਏ ਨਾ। ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਇਦਾਂ ਨੌਜਵਾਨ ਜਾਂਦੇ ਆ। ਸੋ ਬੜੀ ਖੁਸ਼ੀ ਹੋਈ ਆ। ਤੇ ਚੰਗਾ ਬਾਈ ਜੀ, ਸਾਰਿਆਂ ਨੂੰ ਹੈਪੀ holla mohlla, ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਉਹਨਾਂ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ। ਸਾਰੇ ਮੇਰੇ ਵੀਰ ਭਰਾ ਆਪਣੇ ਵੀਡੀਓ ਨੂੰ ਲਾਈਕ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਸ਼ੇਅਰ ਵੱਧ ਤੋਂ ਵੱਧ ਕਰਨ।
ਕਿਆ ਬਾਤ ਹੈ, ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
khalsa ਵਾਹਿਗੁਰੂ ਜੀ ਕੀ ਫਤਿਹ। ਸਹੀ ਗੱਲ ਹੈ, ਆਹ ਬੰਦੇ ਨੇ ਦਿਲ ਜਿੱਤ ਲਿਆ, ਇਹ ਬੰਦਾ ਬਲੌਗਰ ਬਣੂਗਾ ਆਉਣ ਵਾਲੇ ਟਾਈਮ।
ਆਹ ਬੰਦਾ ਸਾਡਾ ਇਹਨੇ ਵੀ ਜਿੱਤ ਲਿਆ, ਉਹ ਤਾਂ ਕਹਿੰਦਾ ਬਾਏ ਬਾਏ।
ਠੀਕ ਹੈ ਬਾਈ ਸਾਰਿਆਂ ਨੂੰ ਓਕੇ ਜੀ, ਠੀਕ ਹੈ ਜੀ, ਆਪਾਂ ਮਿਲਦੇ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।